ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਕਿ ਜੇਕਰ ਤੁਸੀਂ ਇਸ ਪਾਠ ਦੀਆਂ ਦੋ ਪੰਕਤੀਆਂ ਵੀ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਤੁਹਾਡੇ ਉੱਤੇ ਹਮੇਸ਼ਾ ਹੀ ਪਰਮਾਤਮਾ ਜੀ ਦੀ ਮਿਹਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ Japji Sahib ਦੀਆਂ ਐਸੀਆਂ ਦੋ ਪੰਕਤੀਆਂ ਦੱਸਣ ਵਾਲੀ ਹਾਂ ਜੀ, ਜਿਸ ਦਾ ਜਾਪ ਕਰਕੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਂਦੀ, ਬਹੁਤ ਸਾਰੀ ਧਨ ਦੀ ਪ੍ਰਾਪਤੀ ਹੋ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਪੰਕਤੀਆਂ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ ਅਤੇ ਉਹਨਾਂ ਪੰਕਤੀਆਂ ਨੂੰ ਪੜ੍ਹਨ ਦੇ ਨਾਲ-ਨਾਲ ਕਿਹੜੇ ਪਰਹੇਜ਼ ਕਰਨੇ ਜ਼ਰੂਰੀ ਹਨ, ਇਹ ਸਾਰੀਆਂ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਜੀ। ਦੋ ਜ਼ਰੂਰੀ ਬੇਨਤੀਆਂ ਹਨ ਜੀ ਕਿ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ ਜੀ। ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। Japji Sahib ਦੀਆਂ ਦੋ ਪੰਕਤੀਆਂ ਦੱਸਣ ਤੋਂ ਪਹਿਲਾਂ ਮੈਂ ਜ਼ਰੂਰੀ ਦੋ ਬੇਨਤੀਆਂ ਕਰਾਂ। ਪਹਿਲੀ ਤਾਂ ਖਾਸ ਕਰਕੇ ਮੇਰੀਆਂ ਭੈਣਾਂ ਦੇ ਲਈ ਹੈ ਇਹ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਚੀਜ਼ ਲੈਣ ਨੂੰ ਆਉਂਦਾ ਹੈ ਤਾਂ ਹਰ ਵੇਲੇ ਨਾ ਨਾ ਕਰਿਆ ਕਰੋ ਕਿ ਜੀ ਉਹ ਚੀਜ਼ ਸਾਡੇ ਕੋਲ ਤਾਂ ਹੈ ਨਹੀਂ। ਸ਼ਬਦ ਜਿਹੜਾ ਹੁੰਦਾ ਹੈ ਨਾ ਨਾ, ਜਿਹੜਾ ਇਹ ਇਨਸਾਨ ਦੇ ਪੱਲੇ ਕੱਖ ਨਹੀਂ ਛੱਡਦਾ। ਕਹਿਣ ਤੋਂ ਭਾਵ ਹੈ ਕਿ ਜੇ ਤੁਹਾਡੇ ਕੋਲ ਚੀਜ਼ ਹੁੰਦਿਆਂ ਹੋਇਆਂ ਵੀ ਉਸ ਨੂੰ ਆਪਾਂ ਨਾ ਕਰ ਦਈਏ, ਚਲੋ ਇਹ ਮੰਨਦੇ ਹਾਂ ਕਿ ਆਪਾਂ ਜੋ ਵੀ ਚੀਜ਼ ਬੜੀ ਮਿਹਨਤ ਦੇ ਨਾਲ ਖਰੀਦੀ ਹੁੰਦੀ ਹੈ ਜਾਂ ਪ੍ਰਾਪਤ ਕੀਤੀ ਹੁੰਦੀ ਹੈ, ਸਾਨੂੰ ਆਪਣੀ ਚੀਜ਼ ਦਾ ਫਿਕਰ ਹੁੰਦਾ ਹੈ। ਫਿਕਰ ਕਰਨਾ ਜ਼ਰੂਰੀ ਵੀ ਹੈ ਕਿਉਂਕਿ ਸਾਡੀ ਚੀਜ਼ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਗੱਲ ਉਸਨੂੰ ਪਿਆਰ ਨਾਲ ਸਮਝਾ ਦਿਓ, ਪਰ ਨਾ ਨਾ ਕਰਿਆ ਕਰੋ। ਅਤੇ ਕੀ ਹੁੰਦਾ ਹੈ ਕਿ ਕਈ ਵਾਰ ਇਨਸਾਨ ਪਤਾ ਨਹੀਂ ਕੀ ਮਜਬੂਰੀ ਦੇ ਵਿੱਚ ਉਹ ਚੀਜ਼ ਮੰਗਦਾ ਹੈ, ਕਿਉਂਕਿ ਮਜਬੂਰੀ ਹੀ ਇਨਸਾਨ ਨੂੰ ਮੰਗਤਾ ਬਣਾਉਂਦੀ ਹੈ। ਉਂਝ ਕਿਸੇ ਦਾ ਵੀ ਕਦੇ ਦਿਲ ਨਹੀਂ ਕਰਦਾ ਕਿ ਵਾਰ-ਵਾਰ ਕਿਸੇ ਦੇ ਘਰੋਂ ਮੰਗਣ ਆ ਜਾਵੇ, ਕਿਸੇ ਦੇ ਅੱਗੇ ਹੱਥ ਅੱਡਣੇ ਪੈ ਜਾਣ। ਉਹ ਗੱਲ ਵੱਖਰੀ ਹੈ ਕਿ ਕਈ ਮਨੁੱਖ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਇਹ ਆਦਤ ਹੀ ਬਣ ਜਾਂਦੀ ਹੈ, ਜਿਨ੍ਹਾਂ ਦਾ ਰੋਜ਼-ਰੋਜ਼ ਦਾ ਕੰਮ ਹੋ ਜਾਂਦਾ ਹੈ। ਕਈ ਮਨੁੱਖ ਅਜਿਹੇ ਹੁੰਦੇ ਹਨ ਜੋ ਉਹ ਚੀਜ਼ ਲੈ ਸਕਦੇ ਹਨ ਪਰ ਜਾਣਬੁੱਝ ਕੇ ਉਹ ਨਹੀਂ ਲੈਂਦੇ। ਇਹੋ ਜਿਹੇ ਇਨਸਾਨ ਦਾ ਆਪਾਂ ਨੂੰ ਪਤਾ ਹੁੰਦਾ ਹੈ ਕਿ ਉਹ ਚੀਜ਼ ਲੈਣ ਦੇ ਕਾਬਿਲ ਨਹੀਂ ਹੈ, ਉਹ ਇਨਸਾਨ ਦੀ ਗੱਲ ਹੀ ਵੱਖਰੀ ਹੈ। ਪਰ ਜੇ ਕੋਈ ਮਜਬੂਰੀ ਵਸ ਆਪਣੇ ਘਰ ਚਾਹੇ ਪੈਸਾ ਲੈਣ ਆਵੇ, ਚਾਹੇ ਕਿਸੇ ਚੀਜ਼ ਨੂੰ ਲੈਣ ਵਾਸਤੇ ਹੀ ਆ ਜਾਵੇ, ਤਾਂ ਕਦੇ ਵੀ ਮੇਰੀਆਂ ਭੈਣਾਂ ਨਾ ਨਾ ਕਰਿਆ ਕਰੋ। ਕਿਉਂਕਿ ਮੈਂ ਕਈ ਵਾਰ ਨਾ ਕਈ ਬੀਬੀਆਂ ਦੀ ਰਿਆਸਤ ਵੇਖੀ ਹੈ ਕਿ ਸਾਹਮਣੇ ਪਈ ਚੀਜ਼ ਵੀ ਹੁੰਦੀ ਹੈ ਪਰ ਨਾ ਕਰ ਦਿੰਦੀਆਂ ਹਨ। ਇਸ ਕਰਕੇ ਇੱਕ ਤਾਂ ਬੇਨਤੀ ਇਹ ਪ੍ਰਵਾਨ ਕਰ ਲੈਣਾ ਜੀ।
ਆਪ ਦੇ ਲਈ ਦੂਸਰੀ ਬੇਨਤੀ ਜਿਹੜੀ ਬਹੁਤ ਹੀ ਜ਼ਰੂਰੀ ਹੈ ਜੀ, ਕਿ ਮੈਂ ਤੁਹਾਨੂੰ ਜਦੋਂ ਵੀ ਕਿਸੇ ਸ਼ਬਦ ਦਾ ਜਾਂ ਕਿਸੇ ਪੰਕਤੀ ਦਾ ਜਾਪ ਕਰਨ ਵਾਸਤੇ ਦੱਸਦੀ ਹਾਂ ਤਾਂ ਫਿਰ ਮੇਰੇ ਮਨ ਵਿੱਚ ਉੱਤੇ ਬੜਾ ਹੀ ਡਰ ਅਤੇ ਬੋਝ ਹੀ ਬਣਿਆ ਰਹਿੰਦਾ ਹੈ ਕਿ ਕਿਤੇ ਮੈਂ ਭਲਾ ਕਰਦੀ ਕਰਦੀ ਤੁਹਾਡਾ ਨੁਕਸਾਨ ਹੀ ਨਾ ਕਰ ਦੇਵਾਂ, ਕਿਤੇ ਜੋੜਨ ਦੀ ਬਜਾਏ ਤੋੜ ਹੀ ਨਾ ਦੇਵਾਂ। ਇਹ ਬੋਝ ਤਾਂ ਮੇਰੇ ਮਨ ਉੱਤੇ ਰਹਿੰਦਾ ਹੈ ਤੇ ਉਹ ਡਰ ਪਤਾ ਮੇਰੇ ਮਨ ਅੰਦਰ ਕੀ ਹੈ ਕਿ ਜਦੋਂ ਆਪਾਂ ਇੱਕ ਪੰਕਤੀ ਦੋ ਪੰਕਤੀਆਂ ਦਾ ਜਾਪ ਕਰਨ ਨੂੰ ਕਹਿ ਦਿੰਦੇ ਹਾਂ ਤਾਂ ਮੈਨੂੰ ਇੰਝ ਲੱਗਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਕੋਈ ਇਨਸਾਨ ਪੂਰਾ ਹੀ Japji Sahib da path ਕਰਦਾ ਹੋਵੇ, ਨਿਤਨੇਮ ਹੀ ਕਰਦਾ ਹੋਵੇ, ਤਾਂ ਉਹ ਸਿਰਫ ਦੋ ਪੰਕਤੀਆਂ ਦਾ ਹੀ ਜਾਪ ਕਰਨਾ ਸ਼ੁਰੂ ਕਰ ਦੇਵੇ ਤੇ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਛੱਡ ਹੀ ਬੈਠੇ। ਚਲੋ ਸਾਡਾ ਭਲਾ ਦਿਨਾਂ ਵਿੱਚ ਦੋ ਪੰਕਤੀਆਂ ਦੇ ਨਾਲ ਵੀ ਭਾਵੇਂ ਹੋ ਜਾਣਾ ਹੈ। ਜਿਸ ਤਰ੍ਹਾਂ ਕਈ ਮਨੁੱਖ ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਨ ਜਾਂ ਤੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ, ਇੱਕ Japji Sahib ਜ਼ਰੂਰ ਕਰਦੇ ਹਨ, ਪਰ ਜਦੋਂ ਉਹ ਦੋ ਪੰਕਤੀਆਂ ਦਾ ਜਾਪ ਕਰਨ ਨੂੰ ਕਹੀਏ, ਉਹ ਫਿਰ Japji Sahib ਦਾ ਪੂਰਾ ਕਰਨਾ ਪਾਠ ਛੱਡ ਦਿੰਦੇ ਹਨ। ਉਹ ਇੱਕ ਦੱਸੀ ਹੋਈ ਪੰਕਤੀ ਜਾਂ ਦੋ ਪੰਕਤੀਆਂ ਨੂੰ ਪੜ੍ਹਨ ਲੱਗ ਜਾਂਦੇ ਹਨ। ਉਸ ਦਾ ਸਾਰਾ ਭਾਰ, ਸਾਰਾ ਪਾਪ ਫਿਰ ਸਾਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਾਡੇ ਸਿਰ ਆ ਚੁੱਕਾ ਹੈ। ਇਸ ਕਰਕੇ ਭਾਈ ਇਸ ਚੈਨਲ ਨੂੰ ਆਪਾਂ ਤੁਹਾਡੇ ਲਈ ਜੋੜਨ ਵਾਸਤੇ ਬਣਾਇਆ ਹੈ ਕਿ ਤੁਸੀਂ ਪਰਮਾਤਮਾ ਦੇ ਨਾਲ ਜੁੜ ਜਾਓ, ਤੁਸੀਂ ਪਰਮਾਤਮਾ ਤੋਂ ਦੂਰ ਬਿਲਕੁਲ ਵੀ ਨਹੀਂ ਹੋਣਾ। ਇਹ ਜੋ ਆਪਾਂ ਪੰਕਤੀਆਂ ਦਾ ਜਾਪ ਦੱਸਦੇ ਹਾਂ ਨਾ ਜੀ, ਇਹ ਕਿਸੇ ਵੀ ਸ਼ਬਦ ਦਾ ਉਚਾਰਨ ਕਰਨ ਲਈ ਕਹਿੰਦੇ ਹਾਂ। ਇਹ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਹਨ, ਜਿਸ ਨਾਲ ਤੁਸੀਂ ਸੌਖਿਆਂ ਹੀ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ। ਜੇ ਆਪਾਂ ਆਪਣਾ ਨਿਤਨੇਮ ਪੂਰੀ ਸ਼ਰਧਾ, ਪੂਰੇ ਹੀ ਨੇਮ ਦੇ ਨਾਲ ਨਿਭਾਉਂਦੇ ਹਾਂ, ਇਹ ਨਹੀਂ ਕਿ ਆਪਾਂ ਪੂਰਾ ਪਾਠ ਕਰਨਾ ਹੀ ਛੱਡ ਦੇਣਾ ਹੈ। ਦੋ ਪੰਕਤੀਆਂ ਪੜ੍ਹਾਂਗੇ ਤਾਂ ਸਾਨੂੰ ਜ਼ਰੂਰ ਫਲ ਮਿਲ ਜਾਵੇਗਾ। ਇਸ ਲਈ ਅੰਮ੍ਰਿਤ ਵੇਲੇ ਦਾ ਜੋ ਵੀ ਨਿਤਨੇਮ ਕਰਦੇ ਹੋ ਨਾ, ਉਸ ਨੂੰ ਉਸੇ ਹੀ ਤਰ੍ਹਾਂ ਕਰਨਾ ਹੈ। ਬਾਅਦ ਵਿੱਚ ਤੁਸੀਂ ਤੁਰਦੇ ਫਿਰਦੇ ਕੰਮ ਕਰਦੇ ਹੋਏ ਜਦੋਂ ਵੀ ਦਿਲ ਕਰੇ ਇਹਨਾਂ ਪੰਕਤੀਆਂ ਦਾ ਜਾਪ ਕਰ ਸਕਦੇ ਹੋ, ਤਾਂ ਤੁਹਾਨੂੰ ਮਨਚਾਹਿਆ ਫਲ ਪ੍ਰਾਪਤ ਹੋ ਜਾਵੇਗਾ। ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ, ਇਹਨਾਂ ਪੰਕਤੀਆਂ ਦੇ ਜਾਪ ਕਰਨ ਦੇ ਨਾਲ ਫਲ ਤੁਹਾਡੀ ਝੋਲੀ ਦੇ ਵਿੱਚ ਜ਼ਰੂਰ ਪੈ ਜਾਵੇਗਾ। ਪਰ ਇਹ ਬੇਨਤੀ ਹੱਥ ਜੋੜ ਕੇ ਹੈ ਜੀ, ਇਸ ਬੇਨਤੀ ਨੂੰ ਤੁਸੀਂ ਪ੍ਰਵਾਨ ਕਰ ਲੈਣਾ ਜੀ, ਕਿਉਂਕਿ ਇਸ ਗੱਲ ਦਾ ਮੇਰੇ ਮਨ ਉੱਤੇ ਬਹੁਤ ਹੀ ਬੋਝ ਬਣਿਆ ਰਹਿੰਦਾ ਹੈ ਕਿ ਜਾਣੇ ਅਣਜਾਣੇ ਵਿੱਚ ਕਿਤੇ ਮੇਰੇ ਕੋਲੋਂ ਪਾਪ ਨਾ ਹੋ ਜਾਵੇ, ਮੈਂ ਜੋੜਨ ਦੀ ਬਜਾਏ ਕਿਤੇ ਤੁਹਾਨੂੰ ਗੁਰਬਾਣੀ ਤੋਂ ਤੋੜ ਹੀ ਨਾ ਦਵਾਂ, ਕਿਉਂਕਿ ਗੁਰਬਾਣੀ ਉਸ ਸਮੁੰਦਰ ਦਾ ਨਾਮ ਹੈ ਜਿਸ ਦੇ ਵਿੱਚ ਆਪਾਂ ਜਿੰਨੀ ਹੀ ਗਹਿਰਾਈ ਦੇ ਨਾਲ ਡੁਬਕੀ ਲਾਵਾਂਗੇ, ਓਨੀ ਹੀ ਕੀਮਤੀ ਮੋਤੀ ਕੱਢ ਕੇ ਲੈ ਕੇ ਆਵਾਂਗੇ। ਇਸ ਲਈ ਬਾਣੀ ਨੂੰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਹੀ ਪੜ੍ਹਿਆ ਕਰੋ, ਸੁਣਿਆ ਕਰੋ ਅਤੇ ਵਿਚਾਰਿਆ ਵੀ ਕਰੋ। ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ।
ਜਿਸ ਚੀਜ਼ ਨੂੰ ਵੀ ਚਾਹੋਗੇ ਪ੍ਰਾਪਤ ਕਰ ਲਓਗੇ। ਹੁਣ ਆਪਾਂ ਗੱਲ ਕਰਦੇ ਹਾਂ ਜੀ Japji Sahib ਦੀਆਂ ਉਹਨਾਂ ਦੋ ਪੰਕਤੀਆਂ ਦੇ ਨਾਲ ਜਿਨ੍ਹਾਂ ਦਾ ਅਸੀਂ ਜਾਪ ਕਰਨਾ ਹੈ। ਫਿਰ ਵੇਖ ਲੈਣਾ ਕਿਸੇ ਵੀ ਚੀਜ਼ ਦੀ ਸਾਡੇ ਘਰ ਵਿੱਚ ਕਮੀ ਨਹੀਂ ਰਹਿ ਜਾਵੇਗੀ, ਜੋ ਵੀ ਕਮੀ ਹੋਵੇਗੀ ਉਹ ਦੂਰ ਹੋ ਜਾਵੇਗੀ। ਸਾਡੀਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਸਾਡੇ ਮਨ ਦੀ ਭਾਵਨਾ ਇੰਨੀ ਉੱਚੀ ਬਣ ਜਾਵੇਗੀ ਕਿ ਸਾਡਾ ਮਨ ਵਿੱਚ ਸੰਤੋਖ ਹੀ ਸੰਤੋਖ ਬਣ ਜਾਵੇਗਾ। ਸਾਡੇ ਮਨ ਵਿੱਚ ਇੱਕ ਭਰੋਸਾ ਬਣ ਜਾਂਦਾ ਹੈ। ਉਹ ਦੋ ਪੰਕਤੀਆਂ ਇਸ ਤਰ੍ਹਾਂ ਨੇ। ਇਹੋ ਅੰਤ ਪੰਕਤੀਆਂ ਦਾ ਪੂਰਾ ਸ਼ਬਦ ਵੀ ਤੁਸੀਂ YouTube ਤੇ ਸਰਚ ਕਰਕੇ ਵੇਖ ਸਕਦੇ ਹੋ। ਇਸ ਸ਼ਬਦ ਨੂੰ ਘਰ ਵਿੱਚ, ਆਪਣੀ ਦੁਕਾਨ ਵਿੱਚ ਵੀ ਲਗਾ ਸਕਦੇ ਹੋ। ਵੇਖਣਾ ਕਿ ਦਿਨਾਂ ਵਿੱਚ ਤੁਹਾਡੀ ਦੁਕਾਨ ਵਿੱਚ, ਤੁਹਾਡੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਪੰਕਤੀਆਂ ਦੇ ਵਿੱਚ ਇੰਨੀ ਬਰਕਤ ਹੈ ਕਿਉਂਕਿ ਜਦੋਂ ਆਪਾਂ ਪੜ੍ਹਦੇ ਹਾਂ ਨਾ, ਉਦੋਂ ਹੀ ਇੱਕ ਵੱਖਰੀ ਐਨਰਜੀ ਆ ਜਾਂਦੀ ਹੈ। ਤੇ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਖੁਦ ਘਰ ਦੇ ਵਿੱਚ ਦੋ ਪੰਕਤੀਆਂ ਪੜ੍ਹਨੀਆਂ ਹਨ, ਇਹਨਾਂ ਨੂੰ ਗਾ ਕੇ ਪੜ੍ਹੋ, ਫਿਰ ਵੇਖਣਾ ਇੱਕ ਵੱਖਰਾ ਹੀ ਆਨੰਦ ਤੇ ਰਸ ਆ ਜਾਵੇਗਾ। ਇਹਨਾਂ ਨਾਲ ਤੁਸੀਂ ਕਰਕੇ ਵੇਖਿਓ, ਇਹ ਗੱਲ ਜਮਾ ਕੇ ਵੇਖਿਓ। ਜਿਉਂ-ਜਿਉਂ ਹੀ ਤੁਸੀਂ ਇਹਨਾਂ ਪੰਕਤੀਆਂ ਦਾ ਜਾਪ ਕਰੋਗੇ, ਤਿਉਂ-ਤਿਉਂ ਹੀ ਘਰ ਵਿੱਚ ਬਰਕਤ ਆ ਜਾਵੇਗੀ। ਪਰ ਪਹਿਲਾਂ ਜੋ ਦੱਸੇ ਪਰਹੇਜ਼ ਤੁਹਾਨੂੰ ਹਨ, ਉਹ ਤੁਸੀਂ ਜ਼ਰੂਰ ਹੀ ਕਰ ਲੈਣੇ ਹਨ। ਇੱਕ ਤਾਂ ਇਹ ਘਰ ਦੇ ਵਿੱਚ ਹੁੰਦਿਆਂ ਹੋਇਆਂ ਚੀਜ਼ ਕਿਸੇ ਨੂੰ ਨਾ ਨਹੀਂ ਕਰਨੀ ਤੇ ਦੂਸਰਾ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਦੇ ਵੀ ਨਹੀਂ ਛੱਡਣਾ। Japji Sahib ਦੀਆਂ ਪੰਕਤੀਆਂ ਹਨ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਸੋ ਸਾਧ ਸੰਗਤ ਜੀ, ਜੇਕਰ ਇਹਨਾਂ ਪੰਕਤੀਆਂ ਨੂੰ ਤੁਸੀਂ ਪੜ੍ਹਨਾ ਸ਼ੁਰੂ ਕਰ ਦਿਓਗੇ ਤਾਂ ਵੇਖ ਲੈਣਾ ਕਿ ਤੁਹਾਨੂੰ ਬਹੁਤ ਹੀ ਆਨੰਦ ਤੇ ਰਸ ਬਣ ਜਾਵੇਗਾ। ਇਹਨਾਂ ਪੰਕਤੀਆਂ ਨੂੰ ਤੁਸੀਂ ਘਰ ਦਾ ਕੰਮ ਕਰਦੇ ਹੋਏ, ਤੁਰਦੇ ਫਿਰਦੇ ਵੀ ਇਸ ਦਾ ਜਾਪ ਕਰ ਸਕਦੇ ਹੋ। ਫਿਰ ਵੇਖਣਾ ਘਰ ਵਿੱਚ ਪੈਸਾ ਹਰ ਇੱਕ ਚੀਜ਼ ਦੇ ਢੇਰ ਲੱਗ ਜਾਣਗੇ, ਮਨ ਦੀ ਬਿਰਤੀ ਉੱਚੀ ਹੋ ਜਾਵੇਗੀ ਤੇ ਤੁਸੀਂ ਅੰਮ੍ਰਿਤ ਵੇਲੇ ਦੇ ਨਾਲ ਵੀ ਜੁੜ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।